ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ, ਮਸਲੀਨ ਦੇ ਤੇ ਕਰੇਪ ਦੇ ਸੂਟ ਲੈ ਕੇ ਆਏ ਹਾਂ ਜੀ। ਬੜੀ ਪਿਆਰੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਆਪਾਂ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਖੁੱਲੀ ਹੁੰਦੀ ਹੈ। ਇਸ ਟਾਈਮਿੰਗ ਦੇ ਵਿੱਚ ਤੁਸੀਂ ਸ਼ਾਪ ਤੇ ਆ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ। ਬਾਕੀ ਜਦੋਂ ਤੁਸੀਂ ਆਨਲਾਈਨ ਸੂਟ ਮੰਗਾਉਣਾ ਹੈ ਤਾਂ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਹੁੰਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਕਾਟਨ ਦੇ ਵਿੱਚ ਸੂਟ ਹੈ ਜੀ। ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਇਹਨਾਂ ਸੂਟਾਂ ਦੇ ਨਾਲ। ਢਾਈ ਮੀਟਰ ਸ਼ਰਟ ਦੀ ਕੱਟ ਹੈ ਤੇ ਜਿਹੜੀ ਬਾਟਮ ਹੈ ਉਹ ਤਿੰਨ ਮੀਟਰ ਦੀ ਹੈ। ਬਾਕੀ ਤੁਹਾਡੀ ਚੋਇਸ ਹੁੰਦੀ ਹੈ ਵੀ ਤੁਸੀਂ ਕਿਵੇਂ ਦੀ ਚੀਜ਼ ਬਣਾਉਣੀ ਹੈ, ਸਲਵਾਰ, ਪਲਾਜ਼ੋ ਕੁਝ ਵੀ ਬਣਾ ਸਕਦੇ ਹੋ। ਤਿੰਨ ਮੀਟਰ ਦਾ ਫੈਬਰਿਕ ਦਿੱਤਾ ਹੋਇਆ ਨਾਲ, ਪਿਓਰ ਕਾਟਨ ਦੇ ਵਿੱਚ ਹੈ, ਵਿਦਆਊਟ ਲਾਈਨਿੰਗ ਬਣਨਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈ ਸੂਟ ਨੂੰ। ਤੇ ਬੜਾ ਪਿਆਰਾ ਇਹਦੇ ਤੇ ਆਰੀ ਵਰਕ ਹੋਇਆ। ਇਹ ਜਿਹੜੀ ਆਊਟਲਾਈਨਿੰਗ ਕੀਤੀ ਹੋਈ ਹੈ, ਇਹ ਸਾਰਾ ਵਰਕ ਕੀਤਾ ਹੋਇਆ ਬਲੈਕ ਕਲਰ ਦੇ ਵਿੱਚ, ਬਹੁਤ ਸੋਹਣਾ ਵਰਕ। ਘੇਰੇ ਤੇ ਬਰੀਕ ਲੇਸ ਦਿੱਤੀ ਹੋਈ ਹੈ। ਇਹ ਪ੍ਰਿੰਟ ਦਿੱਤਾ ਹੋਇਆ ਜਿਹੜਾ ਸਾਈਡ ਤੇ, ਇਹ ਬਾਜੂ ਆ ਜਾਣੀ ਹੈ ਜੀ ਸਾਈਡ ਤੋਂ। ਤੇ ਬਰੀਕ ਬੂਟੀ ਦੇ ਵਿੱਚ ਹੀ ਹੈਗੀ ਹੈ ਬੈਕ। ਬੈਕ ਤੇ ਵੀ ਸੇਮ ਬਰੀਕ ਬੂਟੀ ਹੈ। ਇਹ ਬੈਕ ਆ ਜਾਣੀ ਸ਼ਰਟ ਦੀ। ਪਿਓਰ ਕਾਟਨ ਦੇ ਵਿੱਚ ਸੂਟ ਹੈ ਬਲੈਕ ਕਲਰ ਦੇ ਵਿੱਚ। ਇਹ ਤਾਂ ਆ ਗਿਆ ਆਪਣਾ ਸ਼ਰਟ ਤੇ ਬਾਟਮ, ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਕਾਟਨ ਦੇ ਵਿੱਚ ਹੀ ਹੈ ਜੀ ਦੁਪੱਟਾ ਵੀ ਬੜਾ ਸੋਹਣਾ। ਇਹ ਲੁੱਕ ਆ ਦੁਪੱਟੇ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਸੋਲਾਂ ਸੌ ਪ੍ਰਾਈਸ ਹੈ ਜੀ। ਅੱਜ ਦੇ ਆਪਣਾ ਪਹਿਲਾ ਸੂਟ ਹੈ ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਮੈਂ ਹੁਣ ਤੁਹਾਨੂੰ ਕਲਰ ਦਿਖਾਣੀ ਹੈ। ਬੜੇ ਪਿਆਰੇ ਪਿਆਰੇ ਕਲਰ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਇਹ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ। ਤਿੰਨ ਮੀਟਰ ਦੀ ਬਾਟਮ ਦੇ ਨਾਲ ਰਹਿਣਗੇ ਸੂਟ। ਜੇ ਤੁਸੀਂ ਹੈਵੀ ਸਲਵਾਰ ਬਣਾ ਸਕਦੇ ਹੋ, ਨਾਰਮਲ ਬਣਾਉਣੀ ਹੈ ਨਾਰਮਲ ਬਣਾ ਲਓ, ਉਹ ਤੁਹਾਡੀ ਚੋਇਸ ਹੈ ਤੁਸੀਂ ਕਿਵੇਂ ਦਾ ਸਟਿਚ ਕਰਾਉਣਾ।
ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹ ਫਰੋਜ਼ੀ ਕਲਰ ਦੇ ਵਿੱਚ ਆ ਗਿਆ। ਇਹ ਫਰੰਟ ਹੈ ਸ਼ਰਟ ਦਾ, ਸਾਰਾ ਵਰਕ ਕੀਤਾ ਹੋਇਆ, ਕੋਈ ਲੈਂਥ ਦਾ ਇਸ਼ੂ ਨਹੀਂ ਹੈ। ਇਹ ਸਾਰਾ ਵਰਕ ਹੈ ਜੀ ਤੇ ਘੇਰੇ ਤੇ ਬੜੀ ਸੋਹਣੀ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਸਾਈਡ ਤੇ ਬਾਜੂ ਆ ਜਾਣੀ ਆ ਤੇ ਬੈਕ ਤੇ ਬੜੀ ਪਿਆਰੀ ਬੂਟੀ ਦੇ ਵਿੱਚ ਬੈਕ ਹੈ। ਬਹੁਤ ਸੋਹਣਾ ਪ੍ਰਿੰਟ ਹੈ ਬੈਕ ਦੇ ਵਿੱਚ ਵੀ, ਵਿਰਲੀ ਵਿਰਲੀ ਬੂਟੀ ਹੈ। ਪਿਆਰਾ ਸੂਟ ਹੈ ਤੇ ਨਾਲ ਹੈਗਾ ਇਹ ਦੁਪੱਟਾ, ਪੂਰਾ ਢਾਈ ਮੀਟਰ ਦਾ ਪੂਰਾ ਖੁੱਲਾ ਦੁਪੱਟਾ। ਬਹੁਤ ਪਿਆਰੇ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਲੁੱਕ ਆ ਜਾਣੀ ਹੈ। ਸੋਲਾਂ ਸੌ ਪ੍ਰਾਈਸ ਹੈ, ਸੋਲਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਯੈਲੋ ਮਸਟਰਡ ਕਲਰ ਹੈ। ਸੇਮ ਦੇ ਵਿੱਚ ਬੜਾ ਸੋਹਣਾ ਥੰਦਾ ਪੀਲਾ ਰੰਗ ਵੀ ਕਹਿ ਸਕਦੇ ਹਾਂ, ਯੈਲੋ ਮਸਟਰਡ ਕਲਰ। ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਜੀ ਸੂਟਾਂ ਦੇ ਨਾਲ, ਤਿੰਨ ਮੀਟਰ ਬਾਟਮ ਦੇ ਨਾਲ। ਪਿਆਰੀ ਲੁੱਕ, ਸੋਹਣਾ ਵਰਕ ਕੀਤਾ ਹੋਇਆ, ਸਾਰਾ ਵਰਕ ਹੈ। ਘੇਰੇ ਤੇ ਵੀ ਲੇਸ ਹੈ, ਸਾਈਡ ਤੇ ਆ ਜਾਣੀ ਹੈ ਸਲੀਵਸ। ਇਹ ਬੈਕ ਆ ਜਾਣੀ ਸ਼ਰਟ ਦੀ। ਮਸਟਰਡ ਕਲਰ ਦੇ ਵਿੱਚ ਹੈ ਸੂਟ ਤੇ ਨਾਲ ਹੈਗਾ ਇਹ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਲੁੱਕ ਸੂਟ ਹੈ। ਸੋਲਾਂ ਸੌ ਪ੍ਰਾਈਸ ਹੈ ਜੀ, ਸੋਲਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਪਿਆਰਾ ਗਾਜਰੀ ਕਲਰ ਹੈ, ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਹੈ ਬ੍ਰਾਈਟ ਦੇ ਵਿੱਚ। ਨਾਲ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਆ ਗਈ ਆਪਣੀ ਸ਼ਰਟ। ਸੋਹਣਾ ਵਰਕ, ਘੇਰੇ ਤੇ ਵੀ ਲੇਸ ਹੈ, ਬੈਕ ਤੇ ਸੇਮ ਪ੍ਰਿੰਟਿੰਗ, ਇਹ ਫਰੰਟ ਆ ਜਾਣਾ ਤੇ ਨਾਲ ਹੈਗਾ ਦੁਪੱਟਾ, ਫੁੱਲ ਲੈਂਥ ਦੇ ਵਿੱਚ ਦੁਪੱਟਾ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਸੂਟਾਂ ਦਾ। ਇਹ ਲੁੱਕ ਆ ਜਾਣੀ ਸੂਟ ਦੀ, ਵਿਦਆਊਟ ਲਾਈਨਿੰਗ ਬਣਨਗੇ।
ਸੋਲਾਂ ਸੌ ਪ੍ਰਾਈਸ ਹੈ ਜੀ। ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਚਾਰ ਕਲਰ ਦਿਖਾਏ ਆ ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਦਿਖਾਣੇ, ਇਹ ਸਿੰਗਲ ਸੂਟ ਹੈ, ਇਹ ਮਸਲੀਨ ਦੇ ਵਿੱਚ ਹੈ ਜੀ ਸੂਟ। ਇਹ ਸੂਟ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਬਾਕੀ ਜੇ ਲਾਈਨਿੰਗ ਲਗਾ ਕੇ ਬਣਾਓਗੇ ਤਾਂ ਹੋਰ ਜ਼ਿਆਦਾ ਗ੍ਰੇਸ ਆ ਜਾਣੀ ਹੈ। ਬਹੁਤ ਪਿਆਰਾ ਫੈਬਰਿਕ ਹੈ ਤੇ ਸਾਰਾ ਹੀ ਆਰੀ ਵਰਕ ਹੋਇਆ ਮਲਟੀ ਕਲਰ ਦੇ ਨਾਲ। ਪਹਿਲਾਂ ਬਲੌਕ ਪ੍ਰਿੰਟਿੰਗ ਹੋਈ ਵੀ ਹੈ ਸ਼ਰਟ ਤੇ, ਗੋਲਡਨ ਦੇ ਨਾਲ ਬਲੌਕ ਪ੍ਰਿੰਟ ਹੈ ਸਾਰੀ ਦੇ ਵਿੱਚ ਤੇ ਉੱਪਰ ਆਊਟਲਾਈਨਿੰਗ ਕੀਤੀ ਹੋਈ ਹੈ ਆਰੀ ਵਰਕ ਦੇ ਨਾਲ। ਬਹੁਤ ਪਿਆਰਾ ਵਰਕ ਹੈ, ਘੇਰੇ ਤੇ ਵੀ ਵਰਕ ਹੈ। ਇਹ ਆਲ ਓਵਰ ਸੂਟ ਹੈ ਜੀ, ਪੂਰੀ ਪੰਜ ਮੀਟਰ ਦੀ ਕੱਟ ਰਹਿਣੀ ਹੈ। ਇਹ ਸਲੀਵਸ ਆ ਜਾਣੀ ਆ, ਇਹ ਸਲੀਵਸ ਆ ਜਾਣੀ ਆ। ਇਹ ਆ ਗਿਆ ਫਰੰਟ ਤੇ ਨਾਲ ਹੈਗਾ ਮਸਲੀਨ ਦਾ ਬਲੌਕ ਪ੍ਰਿੰਟ ਦੇ ਵਿੱਚ ਹੀ ਦੁਪੱਟਾ। ਦੁਪੱਟੇ ਤੇ ਸਾਰੇ ਤੇ ਬਲੌਕ ਪ੍ਰਿੰਟਿੰਗ ਹੋਈ ਹੈ। ਮਸਲੀਨ ਦੇ ਵਿੱਚ ਦੁਪੱਟਾ, ਸਾਰੇ ਤੇ ਬਲੌਕ ਪ੍ਰਿੰਟ ਹੋਇਆ। ਇਹ ਲੁੱਕ ਆ ਜਾ, ਬਹੁਤ ਸੋਹਣਾ ਸੂਟ ਹੈ। ਇਹਨਾਂ ਨੂੰ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਵਿਦ ਲਾਈਨਿੰਗ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ। ਤੇ ਅੱਜ ਇਹ ਸਿੰਗਲ ਹੈ ਸੂਟ, ਸੋਲਾਂ ਸੌ ਪ੍ਰਾਈਸ ਹੈ ਜੀ ਇਹਦਾ ਵੀ। ਸੋਲਾਂ ਸੌ ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ, ਵਿਦਆਊਟ ਲਾਈਨਿੰਗ ਬਣ ਜਾਣਾ ਤੇ ਕਲਰ ਕੰਬੀਨੇਸ਼ਨ ਇਹਦੇ ਵਿੱਚ ਸਿੰਗਲ ਕਲਰ ਹੈ, ਇਸ ਕਰਕੇ ਤੁਹਾਨੂੰ ਕਾਫੀ ਆਫ ਦੇ ਵਿੱਚ ਮਿਲ ਰਿਹਾ। ਸੋਲਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਆ ਗਿਆ, ਬਹੁਤ ਹੀ ਪਿਆਰਾ, ਇਹਦੇ ਨਾਲ ਮਿਲਦਾ ਜੁਲਦਾ ਹੀ ਕਲਰ ਹੈ, ਹਲਕਾ ਜਿਹਾ ਇਹਦੇ ਨਾਲੋਂ ਡਾਰਕ ਹੈ। ਇਹ ਵੀ ਮਸਲੀਨ ਦੇ ਵਿੱਚ ਬਰੀਕ ਬਰੀਕ ਲਾਈਨਿੰਗ ਵਾਲਾ ਸਟੱਫ ਹੈ ਜੀ ਇਹ, ਬਹੁਤ ਸੋਹਣਾ, ਬਹੁਤ ਬਰੀਕ ਲਾਈਨਿੰਗ ਵਾਲਾ ਸਟੱਫ ਹੈ, ਬਹੁਤ ਪਿਆਰਾ। ਇਹ ਸਾਰਾ ਵਰਕ ਕੀਤਾ ਹੋਇਆ, ਫਰੰਟ ਪੂਰਾ ਹੈਵੀ ਵਰਕ ਹੈ। ਘੇਰੇ ਤੇ ਆ ਜਾਣਾ ਵਰਕ, ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ। ਵਰਕ ਦੇਖੋ ਪੂਰੇ ਸੂਟ ਤੇ ਕਿੰਨਾ ਪਿਆਰਾ ਵਰਕ ਹੋਇਆ, ਬਹੁਤ ਸੋਹਣਾ ਵਰਕ, ਬਹੁਤ ਪਿਆਰਾ ਵਰਕ। ਇਹ ਆ ਗਈ ਆਪਣੀ ਪੂਰਾ ਸੂਟ, ਪੰਜ ਮੀਟਰ ਦੀ ਕੱਟ ਰਹਿਣੀ ਹੈ ਤੇ ਬੜਾ ਪਿਆਰਾ ਮਸਲੀਨ ਦਾ ਦੁਪੱਟਾ ਤੇ ਪੂਰੇ ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ, ਪੂਰਾ ਖੁੱਲਾ ਦੁਪੱਟਾ। ਦੇਖੋ ਲੁੱਕ ਦੇਖੋ ਸੂਟ ਦੀ, ਬਹੁਤ ਸੋਹਣਾ ਸੂਟ ਹੈ ਇਹ। ਦੇਖੋ ਸਾਰੇ ਦੁਪੱਟੇ 'ਚ ਵਰਕ ਹੈ, ਪੂਰਾ ਜਾਲ ਬਣਿਆ ਹੋਇਆ, ਬਹੁਤ ਸੋਹਣਾ ਵਰਕ ਹੈ। ਬਹੁਤ ਪਿਆਰਾ ਸੂਟ, ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਵਰਕ ਦੇ ਨਾਲ ਫਰੋਜ਼ੀ ਦੇ ਨਾਲ ਬਹੁਤ ਪਿਆਰਾ ਲੱਗ ਰਿਹਾ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਵੀ ਸਿੰਗਲ ਹੈ ਸੂਟ, ਇਹਦੇ 'ਚ ਕਲਰ ਆਪਸ਼ਨ ਨਹੀਂ ਹੈਗੀ। ਪ੍ਰਾਈਸ ਰਹਿਣਾ ਦੋ ਹਜ਼ਾਰ ਇਹ ਵਾਲੇ ਸੂਟ ਦਾ। ਪਹਿਲਾਂ ਮੈਂ ਤੁਹਾਨੂੰ ਦਿਖਾਏ ਆ ਸੋਲਾਂ ਸੌ ਪ੍ਰਾਈਸ ਦੇ ਵਿੱਚ, ਇਹ ਵਾਲਾ ਸੂਟ ਹੈਗਾ ਦੋ ਹਜ਼ਾਰ ਦੇ ਵਿੱਚ। ਤੇ ਨੈਕਸਟ ਹੁਣ ਸ਼ੁਰੂ ਕਰਦੇ ਹਾਂ ਆਪਾਂ ਕਰੇਪ ਦੇ ਸੂਟ। ਇਹ ਨੈਚੁਰਲ ਕਰੇਪ ਦੇ ਵਿੱਚ ਸੂਟ ਹੈ, ਕਾਫੀ ਜ਼ਿਆਦਾ ਬੈਨੀਫਿਟ ਹੋ ਜਾਂਦੇ ਆ ਇਹਨਾਂ ਸੂਟਾਂ ਦੇ ਵਿੱਚ ਆਪਾਂ ਨੂੰ ਤੇ ਬਹੁਤ ਪਿਆਰੇ। ਹੁਣ ਜਿਵੇਂ ਜਿਹੜਾ ਮੌਸਮ ਹੈ, ਇਹਦੇ ਵਿੱਚ ਕਰੇਪ ਦੇ ਸੂਟ, ਮਸਲੀਨ ਦੇ ਸੂਟ ਐਵੇਂ ਦੇ ਬਹੁਤ ਪਿਆਰੇ ਲੱਗਦੇ ਆ। ਇਹ ਸਾਰਾ ਵਰਕ ਕੀਤਾ ਹੋਇਆ, ਬਲੈਕ ਕਲਰ ਹੈ ਸੂਟ ਦਾ ਤੇ ਸਾਰਾ ਵਰਕ ਕੀਤਾ ਹੋਇਆ, ਬਹੁਤ ਹੈਵੀ ਵਰਕ ਦੇ ਵਿੱਚ।
ਬਹੁਤ ਸਾਰਾ ਹੀ ਵਰਕ ਕੀਤਾ ਹੋਇਆ। ਇਹ ਸਲੀਵ ਬਾਜੂ ਆ ਜਾਣੀ ਹੈ ਜੀ ਸਾਈਡ ਤੇ, ਪ੍ਰਿੰਟਡ ਬਾਜੂ ਹੈ। ਇਹ ਸ਼ਰਟ ਦੀ ਬੈਕ ਆ ਗਈ, ਬੈਕ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਕਰੇਪ ਦਾ ਸੂਟ ਹੈ। ਤੇ ਨਾਲ ਹੈਗੀ ਹੈ ਕਰੇਪ ਦੀ ਉਹ ਬਾਟਮ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਜੀ ਸੂਟ ਦੇ ਨਾਲ। ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਕਿੰਨੀ ਪਿਆਰੀ ਲੁੱਕ ਹੈ, ਬਹੁਤ ਪਿਆਰਾ ਸੂਟ ਹੈ। ਤੇ ਪ੍ਰਾਈਸ ਹੈਗਾ ਸੂਟ ਦਾ ਚੌਵੀ ਸੌ, ਚੌਵੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਕਰੇਪ ਦੇ ਵਿੱਚ ਹੈ। ਹੁਣ ਇਹਦੇ ਕਲਰ ਦਿਖਾਵਾਂਗੇ। ਇਹਦੇ ਵਿੱਚ ਨੈਕਸਟ ਕਲਰ ਹੈਗਾ ਬਲੂ, ਬਲੂ ਕਲਰ। ਪਹਿਲਾਂ ਦਿਖਾਇਆ ਥੋੜਾ ਬਲੈਕ ਗ੍ਰੇ ਜੀ ਟੋਨ ਦੇ ਵਿੱਚ ਹੈ, ਪੂਰਾ ਜੈਟ ਬਲੈਕ ਨਹੀਂ ਹੈਗਾ, ਥੋੜੀ ਗ੍ਰੇ ਟੋਨ ਤੇ ਬਲੈਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਨੈਕਸਟ ਆ ਗਿਆ ਹੈ ਬਲੂ ਕਲਰ, ਸੇਮ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ, ਪੂਰਾ ਹੈਵੀ ਵਰਕ ਹੈ ਸਾਰਾ ਇਹ ਉੱਪਰ। ਪ੍ਰਿੰਟਿੰਗ ਬੜੀ ਪਿਆਰੀ ਹੈ, ਪ੍ਰਿੰਟਡ ਹੀ ਬਾਜੂ ਆ ਜਾਣੀ ਹੈ ਸਾਈਡ ਤੇ, ਤੇ ਇਹ ਬੈਕ ਤੇ ਵੀ ਸੇਮ ਪ੍ਰਿੰਟ ਹੈ। ਨੈਚੁਰਲ ਕਰੇਪ ਦੇ ਵਿੱਚ ਇਹ ਸੂਟ ਤੇ ਨਾਲ ਕਰੇਪ ਦੀ ਉਹ ਬਾਟਮ ਹੈ ਜੀ ਸੂਟ ਦੇ ਨਾਲ, ਕਰੇਪ ਦੀ ਬਾਟਮ ਤੇ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ। ਇਹ ਲੁੱਕ ਇਹ ਲੁੱਕ ਆ ਜਾਣੀ ਜੀ ਸੂਟ। ਚੌਵੀ ਸੌ ਪ੍ਰਾਈਸ ਹੈ, ਚੌਵੀ ਸੌ ਪ੍ਰਾਈਸ ਦੇ ਨਾਲ ਇਹ ਬਸ ਸੂਟ ਆਪਣੇ। ਨੈਕਸਟ ਆ ਗਿਆ, ਇਹਦੇ ਵਿੱਚ ਬੜਾ ਪਿਆਰਾ ਵਾਈਨ ਮੈਰੂਨ ਜਿਹਾ ਕਲਰ ਹੈ, ਥੋੜੀ ਵਾਈਨ ਟੋਨ ਤੇ ਮੈਰੂਨ ਹੁੰਦਾ, ਅਲੱਗ ਜਿਹੀ ਸ਼ੇਡ ਹੈ ਜੀ ਇਹਨਾਂ ਦੇ, ਥੋੜੇ ਡਿਫਰੈਂਟ ਡਿਫਰੈਂਟ ਜਿਹੇ ਸ਼ੇਡ ਹੈ। ਵਾਈਨ ਦੇ ਵਿੱਚ ਮੈਰੂਨ ਕਲਰ ਤੇ ਸਾਰਾ ਇਹ ਵਰਕ ਤੁਸੀਂ ਦੇਖ ਹੀ ਲਿਆ, ਸੇਮ ਦੇ ਵਿੱਚ ਹੈ, ਬਹੁਤ ਹੈਵੀ ਵਰਕ ਹੈ ਸ਼ਰਟ ਤੇ, ਵਧੀਆ ਪਾਰਟੀ ਵੀਅਰ ਸੂਟ ਹੈ। ਇਹ ਬਾਜੂ ਆ ਜਾਣੀ ਪ੍ਰਿੰਟਡ, ਬੈਕ ਤੇ ਸੇਮ ਪ੍ਰਿੰਟ ਤੇ ਕਰੇਪ ਦੀ ਬਾਟਮ ਹੈ ਨਾਲ ਤੇ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਪੂਰਾ ਖੁੱਲਾ ਦੁਪੱਟਾ ਚਨੌਨ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ ਚੌਵੀ ਸੌ ਪ੍ਰਾਈਸ ਦੇ ਨਾਲ, ਚੌਵੀ ਸੌ ਪ੍ਰਾਈਸ ਹੈ ਨਾ ਸੂਟਾਂ ਦਾ। ਨੈਕਸਟ ਆ ਗਿਆ, ਇਹਦੇ ਵਿੱਚ ਬੈਂਗਣੀ ਜਿਹਾ ਰੰਗ ਹੈ, ਜਿਹੜਾ ਪਰਪਲ ਬੈਂਗਣੀ ਰੰਗ ਹੁੰਦਾ ਡਾਰਕ ਦੇ ਵਿੱਚ ਕਾਲਸ ਤੇ, ਉਹ ਵਾਲਾ ਕਲਰ ਹੈ ਜੀ ਕਰੇਪ ਦੇ ਵਿੱਚ। ਦੇਖੋ ਕਿੰਨਾ ਪਿਆਰਾ, ਇਹ ਸਾਰਾ ਵਰਕ ਕੀਤਾ ਹੋਇਆ, ਜਿਹੜਾ ਤੁਹਾਨੂੰ ਗੋਲਡਨ ਦਿਖ ਰਿਹਾ, ਇਹ ਵਾਲਾ ਧਾਗਾ ਦਿਖ ਰਿਹਾ, ਇਹ ਸਾਰਾ ਵਰਕ ਕੀਤਾ ਹੋਇਆ। ਇਹ ਫਰੰਟ ਆ ਗਿਆ ਸ਼ਰਟ ਦਾ, ਇਹ ਪ੍ਰਿੰਟਡ ਸਲੀਵਸ ਆ ਜਾਣੀਆਂ, ਬਾਜੂ ਆ ਜਾਣੀਆਂ ਐਵੇਂ ਬੈਕ ਤੇ ਇਹ ਪ੍ਰਿੰਟਡ ਬਾਜੂ, ਇਧਰੋਂ ਸਾਈਡ ਤੇ ਆਪਾਂ ਜੋੜ ਵਗੈਰਾ ਪਾਉਣਾ ਹੁੰਦਾ, ਇਹ ਬੈਕ ਤੇ ਆ ਜਾਣਾ ਪ੍ਰਿੰਟ ਸੇਮ। ਪਰਪਲ ਬੈਂਗਣੀ ਕਲਰ ਹੈ ਤੇ ਕਰੇਪ ਦੀ ਬਾਟਮ ਤੇ ਚਨੌਨ ਦਾ ਦੁਪੱਟਾ।
ਚਨੌਨ ਦਾ ਦੁਪੱਟਾ ਪੂਰਾ ਫੁੱਲ ਲੈਂਥ ਦੇ ਵਿੱਚ ਇਹ ਲੁੱਕ ਆ ਜਾਣੀ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਕਰੇਪ ਦੇ, ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.